ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਗਈ ਹੈ। Amritpal Singh ਦੀ ਰਿਹਾਈ ਦੇ ਉੱਤੇ ਪੱਕੇ ਤੌਰ ਤੇ ਮੋਹਰ ਲੱਗ ਗਈ ਹੈ ਤੇ ਦੂਜੇ ਪਾਸੇ Ravneet Bittu, ਯਾਨੀ ਬੀਜੇਪੀ ਦੇ ਬਹੁਤ ਵੱਡੇ ਲੀਡਰ, ਪੰਜਾਬ ਦਾ ਉਹ ਨੌਜਵਾਨ ਜਿਹੜਾ ਚਾਹੁੰਦੇ ਸੀ ਸਾਡੇ ਕਿਸਾਨ ਕਿ ਸਾਡੇ ਹੱਕ ਦੇ ਵਿੱਚ ਬੋਲੂਗਾ, ਉਹੀ ਪੰਜਾਬ ਦਾ ਨੌਜਵਾਨ Ravneet Bittu ਯਾਨੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖੜ ਗਿਆ। ਕਿਵੇਂ ਖੜ ਗਿਆ, ਤੁਹਾਨੂੰ ਪੂਰੀ ਇਹਦੀ ਵੀਡੀਓ ਸੁਣਾਉਂਗਾ, ਕਿਉਂਕਿ Ravneet Bittu ਨੇ ਵਿਰੋਧਤਾ ਕਰ ਦਿੱਤੀ ਅੰਮ੍ਰਿਤਪਾਲ ਸਿੰਘ ਦੀ ਔਰ ਉਹਨੇ ਕਿਹਾ ਕਿ ਰਿਹਾਈ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ। ਸੁਣ ਲਓ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਪੰਜਾਬ ਦੇ ਇਹ ਸੂਰਮੇ ਨੂੰ ਲੈ ਕੇ ਜਿਹੜੀ ਰੋਕਥਾਮ ਲਾਉਣ ਦੀ ਕੋਸ਼ਿਸ਼ ਬੀਜੇਪੀ ਦੇ ਵਿੱਚ ਹੋ ਰਹੀ ਹੈ Ravneet Bittu ਦੇ ਰੂਪ ਦੇ ਵਿੱਚ, ਬਹੁਤ ਵੱਡੀ ਗੱਲ ਹੈ। ਸੁਣੋ।
ਪੰਜਾਬ, ਇੱਕ ਗੱਲ ਮੇਰੀ ਸਮਝੋ, ਜਦੋਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਨਾ ਬਾਦਲਾਂ ਦੇ ਰਾਜ ਵੇਲੇ, ਉਹ ਨਿਆਂ ਨਹੀਂ ਮਿਲਿਆ। ਐਂ ਹੀ ਪਹਿਲਾਂ ਮੈਂ ਕਦੇ ਇਹ ਨਹੀਂ ਕਹੂੰਗਾ ਕਿਸ ਦੀ ਵੀ ਸਰਕਾਰ ਸੀ, ਇਸੇ ਤਰੀਕੇ ਨਾਲ ਉਸ ਵੇਲੇ ਬਲੂ ਸਟਾਰ ਹੋਇਆ ਸੀ, ਸਿੱਖ ਦੰਗੇ ਹੋਏ ਸੀ, ਚੁਰਾਸੀ ਹੋਇਆ ਸੀ, ਜਿਹਦੇ ਕਰਕੇ ਬਹੁਤ ਗੱਲਾਂ ਰਲ ਕੇ ਫਿਰ ਵਿਦੇਸ਼ੀਆਂ ਨੇ ਫਾਇਦਾ ਉਠਾਇਆ, ਏਜੰਸੀਆਂ ਨੇ ਫਾਇਦਾ ਉਠਾਇਆ, ਬਾਹਰਲੀਆਂ ਨੇ। ਉਹੀ ਗੱਲ ਇਹ ਸ਼ੁਰੂਆਤ ਕਿੱਥੋਂ ਹੋਈ ਆ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ। ਉਦੋਂ ਬਾਅਦ ਜਿਹੜੇ ਆ ਉਹ ਬਾਰ-ਬਾਰ, ਚਾਹੇ ਸਾਡੀ ਸਰਕਾਰ ਆਈ, ਚਾਹੇ ਹੋਰ ਆਈ, ਚਾਹੇ ਕੋਰਟ ਦੇ ਵਿੱਚ ਕੇਸ ਪਏ ਰਹੇ, ਚਾਹੇ ਕਮਿਸ਼ਨ ਬਣੇ, ਉਹਨੂੰ ਅਸੀਂ ਸਹੀ ਢੰਗ ਨਾਲ ਨਹੀਂ ਪੇਸ਼ ਕਰ ਸਕੇ। ਹੁਣ ਵੀ ਉਹੀ ਏਜੰਸੀਆਂ ਦੇ ਲੋਕ, ਉਹੀ ਬਾਹਰਲੇ ਲੋਕ ਆ ਕੇ ਉਸ ਗੱਲ ਦਾ ਫਾਇਦਾ ਉਠਾਉਣ ਲੱਗ ਗਏ। ਗੱਲ ਤਾਂ ਇੰਨੀ ਆ, ਹਾਲਾਤ ਚਿੰਤਾਜਨਕ ਨੇ। ਕਿਉਂ ਚਿੰਤਾਜਨਕ ਨੇ? ਕਿਉਂਕਿ ਲੋਕਾਂ ਦੇ ਮਨ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਲੋਕ ਜਿਹੜੇ ਸ਼ਹੀਦ ਹੋਏ ਲੋਕ, ਉਹਨਾਂ ਨੂੰ ਨਿਆਂ ਨਹੀਂ ਮਿਲਿਆ, ਜਿਹਦੇ ਕਰਕੇ ਅੱਜ ਫਾਇਦਾ ਉਠਾਉਣ ਲਈ ਬਹੁਤ ਲੋਕ ਜਿਹੜੇ ਆ ਉਹ ਸਾਡੇ ਮੂਹਰੇ ਆ ਗਏ। ਇਹ ਇਹ ਅਸਲੀ ਗੱਲ ਤਾਂ ਇਹ ਆ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਪੰਦਰਾਂ ਤੋਂ ਇਹ ਪੂਰਾ, ਮੈਂ ਉਸ ਪੁਆਇੰਟ ਦੇ ਉੱਤੇ ਜਾਵਾਂਗਾ, ਪਰ ਅੰਮ੍ਰਿਤਪਾਲ ਤੁਹਾਨੂੰ ਏਜੰਸੀਆਂ ਦਾ ਬੰਦਾ ਲੱਗਦਾ, ਕੌਣ ਲੱਗ ਰਿਹਾ? ਤੁਸੀਂ ਤਾਂ ਸਿੱਧਾ, ਮੈਂ ਸੁਣ ਰਿਹਾ ਤੁਹਾਡੇ ਬਿਆਨ, ਤੁਸੀਂ ਇੱਕ ਤਰੀਕੇ ਨਾਲ ਕਟਾਕਸ਼ ਕਰਦੇ ਹੋ ਉਸ ਦੇ ਉੱਪਰ। ਜਵਾਕ, ਜਵਾਕ, ਜਵਾਕ ਨੂੰ ਮੈਂ ਕਹਿਣਾ ਚਾਹੁੰਦਾ, ਮਤਲਬ ਇਹ ਬੱਚਾ।
ਬੱਚਾ, ਚਲੋ ਮੈਂ ਅੰਮ੍ਰਿਤਪਾਲ ਨੂੰ ਬੇਨਤੀ ਕਰ ਦਿੰਦਾ,
ਹੂੰ
ਮੈਂ ਤੁਹਾਨੂੰ ਉਹੀ ਕਿਹਾ ਨਾ ਵੀ ਮੇਰਾ ਕਿਹੜਾ ਜੀ ਕਰਦਾ, ਮੈਂ ਕਿੰਨੇ ਕੁ ਨੂੰ ਅੱਜ ਤੱਕ ਕਹਿਤਾ।
ਹੂੰ
ਜਦੋਂ ਇਹ ਬਰਾੜ ਸਾਹਿਬ, ਗੌਰਵ ਜੀ, ਜਦੋਂ ਇਹ ਪਾੜ ਦੇ, ਜਦੋਂ ਇਹ ਗੱਲ ਕਹਿੰਦੇ ਆ ਹਕੂਮਤ,
ਹੂੰ
ਉਸ ਵੇਲੇ ਮਤਲਬ ਇਹ ਰਾਜਗੁਰੂ ਸੁਖਦੇਵ, ਭਗਤ ਸਿੰਘ ਹੁਣੀ ਮੂਹਰੇ ਆਉਂਦੇ ਆ ਯਾਰ, ਵੀ ਉਹ ਸਾਡੇ ਲਈ ਇਹ ਸੋ ਦੇਸ਼, ਇਹ ਪੰਜਾਬ ਸਾਡੇ ਲਈ ਬਣਾ ਕੇ ਗਏ, ਰੰਗਲਾ ਪੰਜਾਬ ਬਣਾ ਕੇ ਗਏ, ਤੇ ਅੱਜ ਉਹਨੂੰ ਹੀ ਉਹਨੂੰ ਹੀ ਜਿਹੜੇ ਪੰਜਾਬ ਦਾ ਤਾਂ ਮੈਂ ਕਹਿੰਦਾ ਨਹੀਂ ਨਾ, ਤਾਂ ਹੀ ਮੈਂ ਕਹਿੰਦਾ ਵੀ ਇਹ ਬਾਹਰੋਂ ਆ ਕੇ ਗੁਲਾਮ ਦੇਸ਼ਾਂ ਚੋਂ ਆਏ ਨੇ, ਇਹਨਾਂ ਨੂੰ ਆਦਤ ਉੱਥੇ ਗੁਲਾਮ ਰਹਿਣ ਦੀ ਆ। ਉੱਥੇ ਏਜੰਸੀਆਂ ਬਹੁਤ ਵੱਡੀਆਂ ਏ ਦੁਬਈ ਦੇ ਵਿੱਚ ਹੋਰ ਕੰਮ ਕਰਦੀਆਂ, ਜਿਨ੍ਹਾਂ ਨੇ ਇਹਨਾਂ ਨੂੰ ਭੇਜਿਆ। ਕਮਜ਼ੋਰੀ ਸਾਡੇ ਸਰਕਾਰ ਦੀ ਆ ਜਿਹੜੇ ਇਹੋ ਜਿਹੇ ਬੰਦਿਆਂ ਨੂੰ ਮਤਲਬ ਪਨਪਣ ਦੇ ਰਹੀ ਆ, ਉਹ ਉੱਭਰਨ ਦੇ ਰਹੀ ਆ। ਨਹੀਂ, ਮੈਂ ਤਾਂ ਹੀ ਕਹਿ ਰਿਹਾ ਨਾ ਵੀ ਇਹ ਤਾਂ ਇੱਕ ਜਿਵੇਂ ਗਲੀ 'ਚ ਕੋਈ ਬੱਚਾ ਹੀ ਆ ਨਾ, ਇਹਨੇ ਹਾਲਾਤ ਤਾਂ ਦੇਖੇ ਨਹੀਂ, ਇਹ ਤਾਂ ਬਾਅਦ ਦਾ ਪੈਦਾ ਪੈਦਾ ਹੋਇਆ ਹੋਇਆ ਬਾਹਰੋਂ ਆਇਆ ਏ ਤੇ ਆ ਕੇ ਇਹ ਲੋਕਾਂ ਨੂੰ ਸਮਝਾਉਂਦਾ ਏ, ਲੋਕਾਂ ਨੂੰ ਇਹ ਗਿਆਨ ਦਿੰਦਾ ਏ।
ਤਾਂ ਸੁਣ ਲਿਆ ਪੰਜਾਬ ਵਾਲਿਓ, ਬਿੱਟੂ ਦਾ ਕਹਿਣਾ ਕਿ ਅੰਮ੍ਰਿਤਪਾਲ ਸਿੰਘ ਬਾਹਰੋਂ ਆ ਕੇ ਬਗਾਨੀ ਇੰਡਸਟਰੀ ਦਾ ਬੰਦਾ ਹੈ, ਬਗਾਨੀ ਯਾਨੀ ਕੰਟਰੀ ਦਾ ਬੰਦਾ ਹੈ। ਇਹ ਕਹਿੰਦਾ ਇਹ ਲੋਕ ਬਗਾਨੇ ਨੇ। ਅੰਮ੍ਰਿਤਪਾਲ ਸਿੰਘ ਦੁਬਈ ਦੇ ਵਿੱਚ ਗਿਆ ਸੀ, ਬਹੁਤ ਵੱਡੀਆਂ ਏਜੰਸੀਆਂ ਨੇ, I S I ਦਾ ਵੀ ਬੰਦਾ ਹੈ। ਅੰਮ੍ਰਿਤਪਾਲ ਸਿੰਘ ਤੋਂ ਕਹਿੰਦਾ ਹੁਣ ਲੋਕ ਸਿੱਖ ਲੈ ਰਹੇ ਨੇ, ਲੋਕਾਂ ਨੂੰ ਸਮਝਾਉਂਦਾ, ਕੱਲ੍ਹ ਦਾ ਬੱਚਾ ਹੈ। ਤਾਂ ਹੁਣ ਮੈਂ ਕਹਿਣਾ ਚਾਹੁੰਦਾ, ਚਾਹੇ ਕੋਈ ਬੀਜੇਪੀ ਦਾ ਨੇਤਾ ਹੈ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਨੇਤਾ, ਚਾਹੇ ਕੋਈ ਕਾਂਗਰਸੀ ਹੈ, ਦੇਖੋ ਭਾਈ ਅੰਮ੍ਰਿਤਪਾਲ ਸਿੰਘ ਦੀ ਉਮਰ ਕਿੰਨੀ ਹੈ? ਸਵਾਲ ਬਹੁਤ ਵੱਡਾ, ਧਿਆਨ ਦੇ ਨਾਲ ਸੁਣਨ ਦੀ ਲੋੜ ਆ ਸਾਰਿਆਂ ਨੂੰ। ਉਮਰ ਉਹਦੀ ਅਠਾਈ ਉਨੱਤੀ ਸਾਲ ਦੇ ਕਰੀਬ ਹੈ। ਤੇ ਫਿਰ ਅੰਮ੍ਰਿਤਪਾਲ ਸਿੰਘ ਉਹ ਨੌਜਵਾਨੀ ਦੇ ਵਿੱਚ ਉਹ ਰਾਹਾਂ ਦੇ ਉੱਤੇ ਨਿਕਲਿਆ ਜਿੱਥੇ ਬਹੁਤ ਵੱਡੇ ਖਤਰੇ ਮੁੱਲ ਲਏ ਜਾਂਦੇ ਨੇ, ਜੇਲ੍ਹਾਂ ਹੁੰਦੀਆਂ ਨੇ, ਥਾਣਿਆਂ ਦੇ ਵਿੱਚ ਰਹਿਣਾ ਪੈਂਦਾ, ਪਤਾ ਨਹੀਂ ਕੀ ਕੀ ਇਹਨਾਂ ਨੂੰ ਤਸ਼ੱਦਦ ਸਹਿਣਾ ਪੈਂਦਾ ਸਰਕਾਰ ਦੇ ਦੁਆਰਾ। ਔਰ ਦੂਜੇ ਪਾਸੇ ਸਾਡੇ ਪੰਜਾਬੀਆਂ ਤੋਂ ਜਿਹੜੀ ਵੱਡੇ ਪੱਧਰ ਤੇ ਯਾਨੀ ਉਮੀਦ ਕੀਤੀ ਜਾਂਦੀ ਹੈ ਕਿ ਭਾਈ ਆ ਸਾਡੇ ਪੰਜਾਬ ਦੇ ਚੁਣੇ ਹੋਏ ਲੀਡਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਵਿੱਚ ਸੰਬੰਧ ਰੱਖਦੇ ਨੇ, ਉਹਨਾਂ ਤੋਂ ਇੱਕ ਵੱਡੀ ਉਮੀਦ ਹੁੰਦੀ ਆ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲਈ ਬੋਲਣਗੇ, ਸਾਡੀ ਕੌਮ ਦੇ ਲਈ ਬੋਲਣਗੇ, ਸਾਡੇ ਲੋਕਾਂ ਦੇ ਲਈ ਬੋਲਣਗੇ। ਪਰ Ravneet Bittu ਦਾ ਇੱਕ ਬਹੁਤ ਵੱਡਾ ਐਗਜ਼ਾਮਪਲ ਤੌਰ ਤੇ ਸੈੱਟ ਕਰ ਦਿੱਤਾ ਆਪਣਾ ਉਹਨਾਂ ਨੇ ਇੱਕ ਨਮੂਨਾ ਕਿ ਮੈਂ ਪੰਜਾਬ ਦਾ ਨਹੀਂ ਹੈਗਾ, ਮੈਂ ਪੰਜਾਬੀ ਨਹੀਂ ਹੈਗਾ, ਮੈਂ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਹੈਗਾ, ਮੈਂ ਤਾਂ ਪੰਜਾਬ ਦੇ ਲੋਕਾਂ ਦੇ ਵਿਰੁੱਧ ਹਾਂ। ਯਾਨੀ ਹੁਣ ਅੰਮ੍ਰਿਤਪਾਲ ਸਿੰਘ ਦੀ ਇੱਕ ਪਾਸੇ ਹਾਈ ਕੋਰਟ ਬੰਨੀਓ ਔਰ ਦੂਜੇ ਪਾਸੇ ਹਾਈ ਕੋਰਟ ਦਾ ਤਾਂ ਯਾਨੀ ਇੱਕ ਪਾਸੇ ਰਹਿ ਜਾਂਦਾ ਕੰਮ, ਔਰ ਦੂਸਰੇ ਪਾਸੇ ਜਿਹੜੇ ਲੋਕ ਸਭਾ ਦੇ ਸਪੀਕਰ ਓਮ ਪ੍ਰਕਾਸ਼ ਬਿਰਲਾ ਜੀ, ਉਹਨਾਂ ਨੇ ਕਿਹਾ ਕਿ ਭਾਈ ਮੈਂ ਇੱਕ ਛੁੱਟੀ ਦਿੰਦਾ, ਜਿਹੜੀ ਉਹਨਾਂ ਨੇ ਛੁੱਟੀ ਦਿੱਤੀ ਹੈ, ਨਹੀਂ ਤਾਂ ਉਹਨਾਂ ਦੀ ਪਾਰਲੀਮੈਂਟ ਮੈਂਬਰਸ਼ਿਪ ਰੱਦ ਹੋ ਜਾਂਦੀ। ਔਰ ਹੁਣ ਦੂਜੇ ਪਾਸੇ ਯਾਨੀ ਇੱਕ ਸੁਣਵਾਈ ਚੱਲਣੀ ਹੈ ਐਨਐਸਏ ਦੇ ਉੱਤੇ, ਤੇ ਉਹਨੂੰ ਲੈ ਕੇ ਪੂਰੀ ਪਾਰਟੀ ਦੇ ਵਿੱਚ ਸਾਰੀਆਂ ਸਰਕਾਰਾਂ ਦੇ ਯਾਨੀ ਵਿੱਚ ਪੂਰੀ ਅਫੜਾ ਤਫੜੀ ਮੱਚ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ। ਦਰਅਸਲ ਪੂਰੇ ਪੰਜਾਬ ਦੀ ਲੀਡਰੀ ਦੇ ਵਿੱਚ ਅੱਗ ਵਾਂਗੂ ਖਬਰ ਫੈਲੀ ਹੈ ਕਿ ਅੰਮ੍ਰਿਤਪਾਲ ਸਿੰਘ ਜੇਕਰ ਇੱਕ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਹੈ ਤੇ ਫੇਰ ਪੰਜਾਬ ਦੀ ਜਨਤਾ ਨੂੰ ਉਹ ਆਪਣੇ ਪਿੱਛੇ ਲਾਊਗਾ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਨਾ, ਤਾਂ ਉਹੀ ਗੱਲਾਂ ਨੂੰ ਲੈ ਕੇ ਪੂਰੀਆਂ ਸਰਕਾਰਾਂ ਡਰ ਚੁੱਕੀਆਂ ਨੇ, ਚਾਹੇ ਕੋਈ ਆਮ ਆਦਮੀ ਪਾਰਟੀ ਹੋਵੇ, ਚਾਹੇ ਦੂਜੇ ਪਾਸੇ Ravneet Bittu ਹੋਵੇ ਤੇ ਚਾਹੇ ਕੋਈ ਹੋਰ ਹੋਵੇ। ਤਾਂ ਯਾਨੀ ਦੇਖੋ, ਅੰਮ੍ਰਿਤਪਾਲ ਸਿੰਘ ਨੂੰ ਇੱਕ ਪੁਲੰਦੇ ਬਣਾਏ ਜਾਣਗੇ। ਹੁਣ ਵੀ ਕਹਿਣਾ ਮੈਂ ਤੁਹਾਡੇ ਸਾਹਮਣੇ, ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਅੰਮ੍ਰਿਤਪਾਲ ਦੇ ਨਾਲ ਇੱਕ ਚਾਲ ਚੱਲੀ ਜਾਣੀ ਹੈ। ਜਿਵੇਂ ਕਿ ਹੁਣ ਇਹਨਾਂ ਦਾ ਬਿਆਨ ਆਇਆ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨਹੀਂ ਹੋਣੀ ਚਾਹੀਦੀ ਕਿਸੇ ਵੀ ਪ੍ਰਕਾਰ। ਯਾਨੀ ਵੀਡੀਓ ਲੰਬੀ ਸੀ, ਉਹਨੇ ਤਾਂ ਇੱਥੋਂ ਤੱਕ ਕਹਿ ਦਿੱਤਾ Ravneet Bittu ਨੇ ਕਿ ਜੇਕਰ ਇਹਨਾਂ ਨੂੰ ਹਥਿਆਰਾਂ ਦਾ ਇੰਨਾ ਸ਼ੌਕ ਹੈ, ਇਹਨਾਂ ਨੂੰ ਆਰਮੀ ਦੇ ਵਿੱਚ ਭਰਤੀ ਕਰ ਦਿਓ, ਯੁੱਧ ਲੜਨ ਇਹ ਚੀਨ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ। ਯਾਨੀ ਮੈਂ ਪੁੱਛਣਾ ਚਾਹੁੰਦਾ Ravneet Bittu ਤੋਂ, ਇਹਨੇ ਕਿਹਾ ਕਿ ਇਹਨਾਂ ਦੀ ਦੇਣ ਕੀ ਹੈ? ਇੱਕ ਚੀਚੀ ਦਾ ਖੂਨ ਤੱਕ ਨਹੀਂ ਡੋਲਿਆ ਇਹਨਾਂ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ। Ravneet Bittu ਦੇ ਇਹ ਬਿਆਨ ਨੇ। ਔਰ ਮੈਂ ਪੁੱਛਣਾ ਚਾਹੁੰਦਾ ਕਿ ਕਿਹੜਾ ਨੇਤਾ ਸਾਡੇ ਪੰਜਾਬ ਦਾ ਜਿਹਨੇ ਸਾਡੇ ਪੰਜਾਬ ਦੇ ਲਈ, ਸਾਡੀ ਪੰਜਾਬੀਅਤ ਲਈ, ਸਾਡੀ ਕੌਮ ਦੇ ਪ੍ਰਤੀ ਕੋਈ ਵੀ ਕੁਰਬਾਨੀ ਦਿੱਤੀ ਹੋਵੇ ਤੇ ਜਾਂ ਫਿਰ ਆਪਣਾ ਅਸਤੀਫਾ ਦਿੱਤਾ ਹੋਵੇ। ਮੈਂ ਅਕਸਰ ਕਹਿੰਦਾ ਰਿਹਾ ਕਿ ਜੇਕਰ ਕੋਈ ਨੇਤਾ ਕਿਸੇ ਵੀ ਪਾਰਟੀ ਦੇ ਵਿੱਚ ਸੰਬੰਧ ਰੱਖਦਾ, ਉਹ ਪੰਜਾਬੀ ਹੈ, ਉਹ ਪੰਜਾਬ ਦਾ, ਤਾਂ ਉਹ ਆਪਣਾ ਇੱਕ ਅਸਤੀਫਾ ਦੇ ਕੇ ਯਾਨੀ ਇੱਕ ਰਿਕਾਰਡ ਕਾਇਮ ਕਰੇ ਕਿ ਮੈਂ ਪੰਜਾਬ ਦੇ ਲੋਕਾਂ ਨਾਲ ਹਾਂ, ਮੈਂ ਪੰਜਾਬੀਅਤ ਨਾਲ ਹਾਂ, ਮੈਂ ਸਿੱਖ ਕੌਮ ਦੇ ਨਾਲ ਖੜਾ। ਕਿਉਂਕਿ ਇਹਨਾਂ ਦੇ ਵਿੱਚ ਇੰਨੀ ਜੁਰਤ ਨਹੀਂ ਹੁੰਦੀ, ਸਿਰਫ ਇੱਕ ਬਿਆਨ ਦਾਗਣੇ ਆਉਂਦੇ ਨੇ। ਜਿਹੜੀ ਕਿ ਇਹਨਾਂ ਦੀ ਪੋਲੀਟਿਕਸ ਹੈ, ਇਹ ਸਿਰਫ ਬਿਆਨਾਂ ਦੇ ਉੱਤੇ ਆਧਾਰਿਤ ਹੁੰਦੀ ਹੈ, ਉਹਨਾਂ ਦੀ ਬੁਨਿਆਦ ਤੇ ਟਿਕੀ ਹੋਈ ਹੈ। ਜੇਕਰ ਇਹੋ ਜਿਹੇ ਬਿਆਨ ਨਹੀਂ ਦਿੰਦੇ ਤਾਂ ਇਹਨਾਂ ਦੀ ਲੀਡਰਸ਼ਿਪ ਖਤਮ ਹੁੰਦੀ ਹੈ, ਇਹਨਾਂ ਨੂੰ ਲੱਗਦਾ, ਇਹਨਾਂ ਨੂੰ ਲੱਗਦਾ। ਸਾਨੂੰ ਨਾ, ਸਾਨੂੰ ਤਾਂ ਜਿਹੜਾ ਪਤਾ ਹੈ ਉਹ ਤਾਂ ਪਤਾ ਹੀ ਹੈ ਕਿ ਲੋਕ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਖੜ ਸਕਦੇ ਕਦੇ ਵੀ, ਕਿਉਂਕਿ ਇਹਨਾਂ ਨੇ ਇੱਕ ਤਾਂ ਆਪਣੀ ਕੁਰਸੀ ਦੇਖਣੀ ਹੈ ਔਰ ਦੂਜਾ ਆਪਣਾ ਘਰ ਵੇਖਣਾ, ਕਿਵੇਂ ਚਲਾਉਣਾ, ਕਿਵੇਂ ਪੈਸਾ ਕਮਾਉਣਾ, ਕਿਵੇਂ ਆਪਣੇ ਆਪ ਨੂੰ, ਚਾਹੇ ਕੋਈ ਬਦਨਾਮੀ ਹੁੰਦੀ ਹੈ, ਆਪਣੇ ਆਪ ਨੂੰ ਉੱਥੇ ਹੀ ਯਾਨੀ ਆਪ ਇੱਕ ਜਗ੍ਹਾ ਦੇ ਉੱਤੇ ਸਥਿਰ ਰੱਖਣ ਵਾਸਤੇ ਬਹੁਤ ਵੱਡੇ ਵੱਡੇ ਬਲੀਦਾਨ ਦਿੰਦੇ ਨੇ। ਇੱਥੋਂ ਤੱਕ ਕਿ ਇਹ ਕਾਸੇ ਦਾ ਵੀ ਬਲੀ ਦੇ ਸਕਦੇ ਨੇ। ਮੈਂ ਕਹਿਣਾ ਨਹੀਂ ਚਾਹੁੰਦਾ ਇਹੋ ਜਿਹੀਆਂ ਗੱਲਾਂ। ਔਰ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੇ ਮੋਹਰ ਲੱਗ ਗਈ ਹੈ। ਅੰਮ੍ਰਿਤਪਾਲ ਸਿੰਘ ਜ਼ਿਆਦਾ ਦਿਨ ਅੰਦਰ ਨਹੀਂ ਰਹਿੰਦਾ। ਬਾਰਾਂ ਤਰੀਕ ਨੂੰ ਯਾਨੀ ਮਾਰਚ ਦੇ ਮਹੀਨੇ ਦੇ ਵਿੱਚ ਹੀ ਉਹਦੇ ਉੱਤੇ ਸੁਣਵਾਈ ਹੋਣ ਜਾ ਰਹੀ ਹੈ। ਅੰਮ੍ਰਿਤਪਾਲ ਸਿੰਘ ਦੀ ਜਿਹੜੀ ਤਰੀਕ ਰੱਖੀ ਗਈ ਹੈ ਦਸ ਮਾਰਚ ਰਿਹਾ ਹੋਣ ਦੀ, ਬਹੁਤ ਵੱਡੀ ਗੱਲ ਹੈ, ਯਾਨੀ ਐਨ ਐਸ ਏ ਟੁੱਟਣੀ ਤੈਅ ਹੋ ਗਈ ਹੈ। ਔਰ ਸਾਰੇ ਪੰਜਾਬੀਆਂ ਨੂੰ ਇੱਕ ਵੱਡਾ ਸੁਨੇਹਾ ਆਹ ਵੀਡੀਓ ਦੇ ਜ਼ਰੀਏ ਜਾ ਸਕਦਾ। ਜੇਕਰ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਠੀਕ ਆ। ਪੰਜਾਬ ਵਾਲਿਓ, ਮਿਲਦੇ ਆ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।